ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਹੁਸ਼ਿਆਰਪੁਰ 'ਚ ਚਲਾਨ ਸਿੰਘਮ ਦੇ ਨਾਂ ਤੋਂ ਮਸ਼ਹੂਰ ਹੋਏ ਸੁਭਾਸ਼ ਭਗਤ, ਜੋ ਕਿ ਇਸ ਵਕਤ hoshiarpur ਪੁਲਿਸ ਦੇ ਵਿੱਚ ਬਤੌਰ traffic ਇੰਚਾਰਜ ਵਜੋਂ ਸੇਵਾਵਾਂ ਨਿਭਾ ਰਹੇ ਨੇ, ਤੇ hoshiarpur traffic police ਦੇ ਵਿੱਚ ਰਹਿ ਕੇ ਉਹਨਾਂ ਵੱਲੋਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ, ਇਹ ਸ਼ਾਇਦ ਸਾਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਸਮੇਂ-ਸਮੇਂ ਤੇ ਜਿਸ ਤਰ੍ਹਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਚਾਹੇ ਉਹ ਲੰਡੇ ਮੋਟਰਸਾਈਕਲਾਂ ਦੀ ਗੱਲ ਕਰੀਏ, ਚਾਹੇ ਆਪਾਂ ਹੁੱਲੜਬਾਜ਼ਾਂ ਦੀ ਗੱਲ ਕਰੀਏ, ਤਾਂ ਚਾਹੇ ਆਪਾਂ ਕਿਸੇ ਧਾਰਮਿਕ ਸਮਾਗਮ ਦੌਰਾਨ ਟਰੈਕਟਰਾਂ ਤੇ ਸਵਾਰ ਮੁੰਡਿਆਂ ਵੱਲੋਂ ਕੀਤੇ ਜਾਂਦੇ ਘਟੀਆ ਕਿਸਮ ਦੇ ਸਟੰਟਾਂ ਦੀ ਗੱਲ ਕਰੀਏ, ਤਾਂ ਸੁਭਾਸ਼ ਭਗਤ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਚਲਾਨ ਸਿੰਘਮ ਦੇ ਨਾਂ ਤੋਂ ਪ੍ਰਸਿੱਧ ਨੇ, ਤਾਂ ਉਹਨਾਂ ਵੱਲੋਂ ਸਮੇਂ-ਸਮੇਂ ਤੇ ਵੱਡੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਅੱਜ ਦੀ ਇਹ ਵੀਡੀਓ ਉਹਨਾਂ ਮੁੰਡਿਆਂ ਲਈ ਬੇਹੱਦ ਖਾਸ ਹੈ ਜਿਹੜੇ ਆਪਣੇ ਮੋਟਰਸਾਈਕਲਾਂ ਨੂੰ ਲੰਡੇ ਕਰਵਾ ਕੇ ਘੁੰਮਦੇ ਨੇ, ਵੱਡੇ ਸਲਾਂਸਰ ਪਵਾ ਕੇ ਘੁੰਮਦੇ ਨੇ ਜਾਂ ਬਿਨਾਂ ਨੰਬਰ ਪਲੇਟਾਂ ਤੋਂ ਘੁੰਮਦੇ ਨੇ। ਤਾਂ ਜ਼ਰੂਰ ਸੁਣ ਲਓ ਇਹ ਵੀਡੀਓ, ਨਹੀਂ ਤਾਂ ਬਾਅਦ 'ਚ ਤੁਹਾਨੂੰ ਪਛਤਾਉਣਾ ਪੈ ਸਕਦਾ ਹੈ। ਨਵੀਂ ਮੁਹਿੰਮ ਹੈ hoshiarpur ਪੁਲਿਸ ਨੇ ਛੇੜੀ ਹੈ। ਮੇਰੇ ਨਾਲ ਚਲਾਨ ਸਿੰਘਮ ਸੁਭਾਸ਼ ਭਗਤ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿਹੜੀ ਮੁਹਿੰਮ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਹੈ। ਅ, ਸੁਭਾਸ਼ ਜੀ, ਨਵੀਂ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ ਬਤੌਰ ਇੰਚਾਰਜ ਤੁਹਾਡੇ ਵੱਲੋਂ traffic police ਵੱਲੋਂ, ਕਿਹੜੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ? ਸੌਖੇ ਸ਼ਬਦਾਂ ਦੇ ਵਿੱਚ ਸਟੀਕ ਜਾਣਕਾਰੀ ਹੈ ਜਿਹੜੀ ਉਹਨਾਂ ਮੁੰਡਿਆਂ ਤੱਕ ਪਹੁੰਚਾ ਦਿਓ ਜੀ।
ਜੈ ਹਿੰਦ ਜੀ। ਇਹ ਮਾਨਯੋਗ ssp hoshiarpur ਜੀ ਨੇ ਇੱਕ ਮੁਹਿੰਮ ਸ਼ੁਰੂ ਕਰਾਈ ਹੈ। ਮਾਨਯੋਗ dgp ਸਾਹਿਬ ਦੇ ਆਦੇਸ਼ ਹੈ ਕਿ ਜਿੰਨੇ ਵੀ ਮੋਟਰਸਾਈਕਲ ਜਿਹੜੇ ਲੰਡੇ ਆ, ਜਿਨ੍ਹਾਂ ਦਾ ਪਿੱਛੇ ਮਗਰਾੜ ਨਹੀਂ, ਅੱਗੇ ਮਗਰਾੜ ਨਹੀਂ ਹੈ, ਨੰਬਰ ਪਲੇਟਾਂ ਨਹੀਂ ਹੈ, ਇਹ ਸਾਰੇ ਜਿਹੜੇ ਮੋਟਰਸਾਈਕਲ ਹੈ ਬੰਦ ਕੀਤੇ ਜਾਣ, ਤਾਂ ਜੋ ਸ਼ਹਿਰ ਦੇ ਵਿੱਚ ਜਦੋਂ ਕੋਈ ਵਾਰਦਾਤ ਹੁੰਦੀ ਹੈ ਤੇ ਜਦੋਂ ਅਸੀਂ ਕੋਈ ਫੁਟੇਜ ਕਢਾਉਂਦੇ ਹਾਂ, ਵੀਡੀਓ ਫੁਟੇਜ ਕਢਾਉਂਦੇ ਹਾਂ, ਡਿਟੇਲ ਕਢਾਉਂਦੇ ਹਾਂ, ਉਹਦੇ ਵਿੱਚ ਵਿਅਕਤੀ ਦੀ ਪਿੱਠ ਆ ਜਾਂਦੀ, ਚਿਹਰਾ ਧੁੰਦਲਾ ਆ ਜਾਂਦਾ, ਪਰ ਉਹਦਾ ਵਹੀਕਲ ਦਾ ਨੰਬਰ ਨਹੀਂ ਆਉਂਦਾ, ਜਿਹਦੇ ਕਰਕੇ ਸਾਨੂੰ ਉਹ ਵਿਅਕਤੀ ਨੂੰ ਟਰੇਸ ਕਰਨ ਵਿੱਚ ਦਿੱਕਤ ਆਉਂਦੀ ਹੈ। ਮੈਂ ਵੀ ਸਮਝਦਾ ਕਿ ਮਾਨਯੋਗ ssp hoshiarpur ਜੀ ਵੱਲੋਂ ਬਹੁਤ ਸਕੰਜਾ ਕੱਸਿਆ। ਭਾਵੇਂ ਸਾਡੇ ਜ਼ਿਲ੍ਹੇ ਵਿੱਚ ਇਹੋ ਜਿਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਬਹੁਤ ਘੱਟ ਹੈ, ਪਰ ਫਿਰ ਵੀ ਅਸੀਂ ਚਾਹੁੰਦੇ ਵੀ ਜੇ ਕੋਈ ਇੱਕਾ ਦੁੱਕਾ ਹੈਗੀਆਂ ਤੇ ਉਹ ਵੀ ਖਤਮ ਕੀਤੀਆਂ ਜਾਣ। ਇਸ ਕਰਕੇ ਅਸੀਂ ਹੁਣ ਮੁਹਿੰਮ ਸ਼ੁਰੂ ਕੀਤੀ ਹੈ ਕਿ ਜਿੰਨੇ ਮੋਟਰਸਾਈਕਲ ਲੰਡੇ ਆ, ਬਿਨਾਂ ਨੰਬਰ ਪਲੇਟਾਂ ਦੇ ਆ, ਉਹ ਸਾਰੇ ਅਸੀਂ ਵੀਹ ਦਿਨ ਦੇ ਵਿੱਚ ਵਿੱਚ ਜੋ ਮਰਜ਼ੀ ਹੋ ਜੇ, ਹਰ ਹਾਲਤ ਵਿੱਚ ਫੜ ਕੇ ਅਸੀਂ ਉਹ ਬੰਦ ਕਰਨੇ ਆ।
ਅੱਛਾ, ਫੜਨੇ ਕਿਵੇਂ ਨੇ ਜੀ? ਤੁਹਾਡੇ ਵੱਲੋਂ ਪੈਟਰੋਲ ਪੰਪ ਦੇ ਮਾਲਕਾਂ ਤੱਕ ਪਹੁੰਚ ਕੀਤੀ ਗਈ ਹੈ, ਤੁਹਾਡੇ ਵੱਲੋਂ ਜਿਹੜੇ ਇਹ ਮੋਟਰਸਾਈਕਲਾਂ ਦੇ ਮਕੈਨਿਕ ਆ ਉਹਨਾਂ ਤੱਕ ਪਹੁੰਚ ਕੀਤੀ ਗਈ ਹੈ, ਉਹਨਾਂ ਨੂੰ ਕੀ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਜੀ ਤੁਹਾਡੇ ਵੱਲੋਂ?
ਮੈਂ ਦੱਸਣਾ ਚਾਹੁੰਦਾ ਜੀ, ਅਸੀਂ ਕੱਲ੍ਹ ਵੀ ਜਾ ਕੇ ਕਈ ਪੈਟਰੋਲ ਪੰਪ ਵੀਰਾਂ ਨੂੰ, ਪੈਟਰੋਲ ਪੰਪ ਵਾਲੇ ਵੀਰਾਂ ਨੂੰ ਬੇਨਤੀਆਂ ਕੀਤੀਆਂ, ਜਿਨ੍ਹਾਂ ਨੇ ਸਾਨੂੰ ਪੂਰਨ ਸਹਿਯੋਗ ਦੇਣ ਦਾ ਵਾਅਦਾ ਕੀਤਾ ਕਿ ਅਸੀਂ ਇਸ ਕੰਮ ਦੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਆ, ਅਸੀਂ ਜਿਹੜਾ ਵੀ ਸਾਡੇ ਕੋਲ ਬਿਨਾਂ ਮੋਟਰ ਬਿਨਾਂ ਨੰਬਰ ਪਲੇਟ ਦੇ ਕੋਈ ਵਹੀਕਲ ਆਉਂਦਾ, ਅਸੀਂ ਉਹਨੂੰ ਤੇਲ ਨਹੀਂ ਪਾਵਾਂਗੇ। ਇਸੇ ਤਰ੍ਹਾਂ ਤੇ ਹੀ ਅਸੀਂ ਜਿਹੜੇ ਵੀਰ ਜਿਹੜੇ ਮੋਟਰਸਾਈਕਲ ਵ- ਵਗੈਰਾ ਠੀਕ ਕਰਦੇ ਮਕੈਨਿਕ ਵੀਰ ਹੈ, ਉਹਨਾਂ ਨੂੰ ਵੀ ਜਾ ਕੇ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕੀਤੀ ਹੈ। ਉਹਨਾਂ ਨੇ ਵੀ ਸਾਨੂੰ ਪੂਰਨ ਵਿਸ਼ਵਾਸ ਦਿੱਤਾ ਹੈ ਬਈ ਠੀਕ ਹੈ, ਅਸੀਂ ਕਾਰੋਬਾਰੀ ਬੰਦੇ ਹਾਂ, ਸਾਨੂੰ ਪਤਾ ਜੇ ਅਸੀਂ ਮੋਟਰਸਾਈਕਲ ਵਗੈਰਾ ਠੀਕ ਨਹੀਂ ਕਰਾਂਗੇ ਸਾਨੂੰ ਵੀ ਇਸ ਚੀਜ਼ ਦਾ ਘਾਟਾ ਪੈਂਦਾ, ਪਰ ਕਹਿੰਦੇ ਕਿ ਅਸੀਂ ਅਸੀਂ ਆ- ਆਪਣੀ ਆਮਦਨ ਨੂੰ ਨਹੀਂ ਦੇਖਣਾ, ਅਸੀਂ ਸ਼ਹਿਰ ਦੀ ਜਿਹੜਾ ਲਾਅ ਐਂਡ ਆਰਡਰ ਹੈ ਉਹਨੂੰ ਦੇਖਣਾ। ਇਸ ਕਰਕੇ ਅਸੀਂ ਕਿਸੇ ਵੀ ਅ, ਜਿਹੜਾ ਮੋਟਰਸਾਈਕਲ ਹੈ, ਜਿਹਦੀਆਂ ਨੰਬਰ ਪਲੇਟਾਂ ਨਹੀਂ ਹੈਗੇ, ਲੰਡੇ ਆ, ਉਹਦੀ ਕੋਈ ਰਿਪੇਅਰ ਨਹੀਂ ਕਰਾਂਗੇ।
ਜਿਵੇਂ ਕਿ ਤੁਸੀਂ ਮਕੈਨਿਕਾਂ ਦੀ ਗੱਲ ਕੀਤੀ ਹੈ, ਆਪਾਂ ਸਲੈਂਸਰਾਂ ਦੀ ਗੱਲ ਕਰ ਲਈਏ, ਕਿਉਂਕਿ ਜਦੋਂ ਸਲੈਂਸਰ ਬਦਲਾਉਣ ਲਈ ਜਾਂਦੇ ਨੇ ਨੌਜਵਾਨ ਅਕਸਰ ਮਕੈਨਿਕਾਂ ਦੇ ਕੋਲ ਹੀ ਜਾਂਦੇ ਨੇ ਜੀ। ਨੰਬਰ ਪਲੇਟਾਂ ਤੋਂ ਲੈ ਕੇ ਤੁਸੀਂ ਉਹਨਾਂ ਨੂੰ ਸਲੈਂਸਰਾਂ ਦੀ ਵੀ ਕੀਤੀ ਆ ਅਪੀਲ, ਜਾਂ ਉਹਨਾਂ ਨੂੰ ਵੱਡੇ ਜਿਹੜੇ ਪ੍ਰੈਸ਼ਰ ਹਾਰਨ ਹੁੰਦੇ ਨੇ ਕਿ ਤੁਸੀਂ ਚੰਦ ਕੁ ਪੈਸਿਆਂ ਖਾਤਰ ਜਿਹੜਾ ਇੱਕ ਨੋਇਸ ਵਾਇਓਲੇਸ਼ਨ ਹੁੰਦੀ ਹੈ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ, ਉਸ ਤੇ ਵੀ ਜਿਹੜੀ ਲਗਾਮ ਲਗਾਈ ਜਾਵੇ, ਕਿਉਂਕਿ ਮਕੈਨਿਕ ਜੇਕਰ ਚਾਹਵੇ ਤਾਂ ਮ- ਸਿੱਧੇ ਤੌਰ ਤੇ ਮਨਾ ਕਰ ਸਕਦਾ ਜੀ ਕਿ ਸਾਨੂੰ ਅ, ਹੁਸ਼ਿਆਰਪੁਰ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਨੇ, ਅਸੀਂ ਇਸ ਤਰ੍ਹਾਂ ਦੀ ਜਿਹੜੀ ਉਹ ਤੁਹਾਡੀ ਮਕੈਨਿਕੀ ਤੁਹਾਡੇ ਲੇਖੇ ਨਹੀਂ ਲਾ ਸਕਦੇ ਜੀ।
ਚੇਤਨ ਜੀ, ਬਿਲਕੁਲ ਤੁਹਾਡਾ ਸਵਾਲ ਇਹ ਠੀਕ ਹੈ, ਬਹੁਤ ਵਧੀਆ ਸਵਾਲ ਹੈ ਤੁਹਾਡਾ, ਇਹ ਪਬਲਿਕ ਦੇ ਵੀ ਜਨ ਹਿੱਤ ਵਿੱਚ ਹੈ। ਮੈਂ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਜਿਹੜੇ ਸੀਗੇ ਸਾਡੇ ਵੀਰ ਸੀਗੇ ਦੂਸਰੇ ਮਕੈਨਿਕ ਵੀਰ, ਉਹਨਾਂ ਨੂੰ ਜਾ ਕੇ ਬੇਨਤੀਆਂ ਕੀਤੀਆਂ ਸੀ ਵੀ ਅੱਜ ਤੋਂ ਬਾਅਦ ਕੋਈ ਵੀ ਸਲੈਂਸਰ ਜਿਹੜਾ ਕੰਪਨੀ ਫਿਟਡ ਸਲੈਂਸਰ ਹੈ ਉਹ ਬਦਲ ਕੇ ਦੂਸਰਾ ਸਲੈਂਸਰ ਪਟਾਕੇ ਮਾਰਨ ਵਾਲਾ ਨਾ ਲਾਇਆ ਜਾਵੇ, ਜਾਂ ਜਾਲੀਆਂ ਨਾ ਕੱਢੀ ਜਾਣ, ਜਾਂ ਵੱਡੇ ਜਿਹੜੇ ਹਾਰਨ ਸਪੀਕਰ ਹੈ ਉਹ ਨਾ ਲਾ ਨਾ ਲਾਏ ਜਾਣ। ਉਹਦੇ ਵਿੱਚ ਵੀ ਸਾਨੂੰ ਬੜਾ ਸਹਿਯੋਗ ਮਿਲਿਆ ਸੀ। ਅਸੀਂ ਕੱਲ੍ਹ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੱਲ੍ਹ ਮੈਂ ਤੇ ਮੇਰੀ ਟੀਮ ਨੇ ਅਸੀਂ ਹੁਸ਼ਿਆਰਪੁਰ ਦਾ ਘੱਟੋ ਘੱਟ ਅੱਧਾ ਏਰੀਆ ਜਿਹੜਾ ਸੀਗਾ ਗਾਹ ਮਾਰਿਆ, ਉਹਦੇ ਵਿੱਚ ਸਾਨੂੰ ਇੱਕ ਮੋਟਰਸਾਈਕਲ ਲੰਡਾ ਮਿਲਿਆ, ਬਾਕੀ ਕੋਈ ਮੋਟਰਸਾਈਕਲ ਸਾਨੂੰ ਕੋਈ ਲੰਡਾ ਨਹੀਂ ਮਿਲਿਆ, ਕੋਈ ਪਟਾਕਿਆਂ ਵਾਲਾ ਨਹੀਂ ਮਿਲਿਆ ਤੇ ਕੋਈ ਵੱਡੇ ਸਪੀਕਰਾਂ ਵਾਲਾ ਨਹੀਂ ਮਿਲਿਆ। ਸਾਨੂੰ ਜਿਹੜੇ ਮਕੈਨਿਕ ਵੀਰ ਹੈ ਇਹ ਬਹੁਤ ਕੋਆਪਰੇਟ ਕਰ ਰਹੇ ਆ। ਤੁਸੀਂ ਹੁਣ ਵੀ ਜਾ ਕੇ ਕਿਸੇ ਮਕੈਨਿਕ ਵੀਰ ਨੂੰ ਜੇ ਇਸ ਚੀਜ਼ ਨੂੰ ਚੈੱਕ ਕਰਨਾ ਤੇ ਜਾ ਕੇ ਮੋਟਰਸਾਈਕਲ ਲੈ ਜਾਓ, ਉਹਨੂੰ ਕਹੋ ਜੀ ਸਲੈਂਸਰ ਚੇਂਜ ਕਰ ਦਿਓ। ਮੈਂ ਕਿਹਾ ਜੀ ਵੀਹ ਹਜ਼ਾਰ ਸਾਲ ਉਹ ਸਲੈਂਸਰ ਚੇਂਜ ਨਹੀਂ ਕਰਨਗੇ, ਔਰ ਤੁਹਾਨੂੰ ਨਾਲ ਹੀ ਕਹਿਣਗੇ ਵੀ ਭਾਜੀ ਅਗਰ ਅਸੀਂ ਮੋਟਰ- ਇਹਦਾ ਸਲੈਂਸਰ ਚੇਂਜ ਕਰਦੇ ਹਾਂ ਤੇ ਸਾਡੇ ਤੇ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੂਗਾ। ਇਸ ਚੀਜ਼ ਨੂੰ ਅਸੀਂ ਸਿਵਲ ਦੇ ਲੋਕ ਦੇ ਕੇ ਪਰਤਾ ਵੀ ਲਿਆ। ਅਸੀਂ ਇੱਕ ਪ੍ਰ- ਵੀਰ ਸੀਗਾ, ਉਹਨੂੰ ਸਨਮਾਨਿਤ ਵੀ ਕੀਤਾ ਉਹਨੂੰ।
ਖੂਫੀਆ ਖੂਫੀਆ ਢੰਗ ਨਾਲ ਭੇਜਿਆ ਸੀਗਾ ਬੰਦਾ ਕੋਈ।
ਬਿਲਕੁਲ ਜੀ ਬਿਲਕੁਲ, ਨੂੰ ਭੇਜਿਆ ਜਾ ਕੇ ਵੀ ਜਾਓ ਤੁਸੀਂ ਕਹੋ ਜੀ ਸਲੈਂਸਰ ਸਾਨੂੰ ਪਟਾਕਿਆਂ ਵਾਲਾ ਲਾ ਦਿਓ। ਔਰ ਮੈਂ ਤੁਹਾਨੂੰ ਦੱਸ ਵੀ ਸਕਦਾ ਵੀ ਉਹ ਕਿਹੜਾ ਵੀਰ ਹੈ। ਉੱਥੇ ਪਹਿਲਾਂ ਰਾਣਾ ਜੀ ਦੀ ਦੁਕਾਨ ਹੁੰਦੀ ਸੀਗੀ, ਉਹਦੀ ਜਗ੍ਹਾ ਹੁਣ ਕੋਈ ਹੋਰ ਵਿਅਕਤੀ ਆਇਆ, ਉਸ ਵਿਅਕਤੀ ਨੇ ਬਿਲਕੁਲ ਬੰਦ ਕਰਤਾ, ਮਨ੍ਹਾ ਕਰ ਦਿੱਤਾ ਸੀਗਾ ਵੀ ਨਹੀਂ ਜੀ ਅਸੀਂ ਸਲੈਂਸਰ ਜਿਹੜਾ ਨਹੀਂ ਲਾਉਣਾ, ਅਸੀਂ ਪ੍ਰਸ਼ਾਸਨ ਦੇ ਤੇ ਪੁਲਿਸ ਦੇ ਨਾਲ ਹਾਂ ਜੀ।
ਅ, ਸੁਭਾਸ਼ ਜੀ, ਜਿਵੇਂ ਅ, ਹੁਸ਼ਿਆਰਪੁਰ ਰੇਲਵੇ ਫਾਟਕ ਦੀ ਆਪਾਂ ਗੱਲ ਕਰੀਏ ਤਾਂ ਜਦੋਂ ਅਕਸਰ ਟ੍ਰੇਨਾਂ ਆਉਂਦੀਆਂ ਜਾਂਦੀਆਂ ਸੀ ਤਾਂ ਦੋਹਾਂ ਪਾਸਿਆਂ ਤੇ ਲੰਮਾ ਜਾਮ ਜਿਹੜਾ ਲੱਗ ਜਾਂਦਾ ਸੀਗਾ। ਬਹੁਤ ਵੱਡੇ ਪੱਧਰ ਤੇ ਮੈਨੂੰ ਲੱਗਦਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉੱਥੇ ਚਲਾਨ ਕੀਤੇ ਨੇ, ਦਸ ਪੰਦਰਾਂ ਦਿਨ ਉੱਥੇ ਮਿਹਨਤ ਕਰਨੀ ਪਈ ਹੈ। ਹੁਣ ਤਾਂ ਬਕਾਇਦਾ ਪੱਥਰ ਦੇ ਜਿਹੜੇ ਉਹ ਬੈਰੀਕੇਡ ਆ ਜਿਹੜੇ ਸੈਂਟਰ ਦੇ ਵਿੱਚ ਲਾ ਦਿੱਤੇ ਗਏ ਨੇ। ਕੀ ਉਮੀਦ ਹੈ ਲੋਕਾਂ ਤੋਂ, ਜਿਵੇਂ ਉੱਥੇ ਸਾਨੂੰ ਤੁਹਾਨੂੰ ਸਹਿਯੋਗ ਮਿਲਿਆ ਆਮ ਲੋਕਾਂ ਦਾ, ਇਹ ਜਿਹੜੀ ਨਵੀਂ ਮੁਹਿੰਮ ਜੋ ਵੀਹ ਵੀਹ ਦਿਨਾਂ ਲਈ ਸ਼ੁਰੂ ਕੀਤੀ ਗਈ ਹੈ, ਇਸ ਵਿੱਚ ਕਿੰਨਾ ਕੁ ਬੂਰ ਪਏਗਾ ਸਾਨੂੰ ਜੀ ਫਿਰ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਸਾਨੂੰ ਸਾਡੀ ਹੁਸ਼ਿਆਰਪੁਰ ਦੀ ਜਿਹੜੀ ਖਲਕਤ ਹੈ, ਪਬਲਿਕ ਹੈ, ਇਹਨਾਂ ਨੇ ਸਾਨੂੰ ਜਿਹੜਾ ਰੇਲਵੇ ਕ੍ਰੋਸਿੰਗ ਸੀ ਉੱਥੇ ਜਿਹੜਾ ਜਾਮ ਲੱਗਦਾ ਸੀ ਬਹੁਤ ਵੱਡਾ ਜਾਮ ਲੱਗਦਾ ਸੀਗਾ ਤੇ ਉਹ ਜਾਮ ਨੂੰ ਅਸਲ ਦੇਖੋ ਉਹ ਮੁਕਤੀ ਦਵਾਈ ਹੈ। ਅਸੀਂ ਕੋਸ਼ਿਸ਼ ਕੀਤੀ ਹੈ, ਪਬਲਿਕ ਨੇ ਸਾਡਾ ਸਾਥ ਦਿੱਤਾ, ਅਸੀਂ ਉਸ ਚੀਜ਼ ਵਿੱਚ ਕਾਮਯਾਬ ਹੋਏ ਹਾਂ। ਇਸੇ ਤਰੀਕੇ ਨਾਲ ਹੀ ਸਾਨੂੰ ਪਬਲਿਕ ਜਿਹੜੀ ਹੈ, ਜਿਹੜਾ ਆਪਾਂ ਬਿਨਾਂ ਨੰਬਰ ਪਲੇਟ ਵਹੀਕਲ ਬੰਦ ਕਰਨੇ ਆ, ਇਹਦੇ ਵਿੱਚ ਪਬਲਿਕ ਨੇ ਸਾਨੂੰ ਬਹੁਤ ਸਹਿਯੋਗ ਦੇ ਰਹੇ ਆ ਔਰ ਹੋਰ ਸਹਿਯੋਗ ਸਾਨੂੰ ਉਮੀਦ ਹੈ ਕਿ ਦੇਣਗੇ ਤੇ ਅਸੀਂ ਇਸ ਚੀਜ਼ ਵਿੱਚ ਵੀ ਕਾਮਯਾਬ ਹੋਵਾਂਗੇ। ਜਿਸ ਤਰ੍ਹਾਂ ਦੇਖੋ, ਇੱਕ ਇਨਸਾਨ ਦੀਆਂ ਦੋ ਅੱਖਾਂ, ਉਹ ਦੋ ਅੱਖਾਂ ਮੀਨਸ ਇੱਕ ਪੁਲਿਸ ਹੈ, ਇੱਕ ਪਬਲਿਕ ਹੈ। ਦੋਨੋਂ ਅੱਖਾਂ ਇੱਕ ਚੀਜ਼ ਨੂੰ ਇੱਕ ਟਾਈਮ ਤੇ ਦੇਖਣਗੀਆਂ ਤੇ ਉਹ ਦੇਖ ਸਕਣਗੀਆਂ। ਜਦ ਤੱਕ ਉਹ ਦੋਨੋਂ ਅੱਖਾਂ ਇੱਕ ਨਹੀਂ ਹੁੰਦੀਆਂ, ਉਹ ਕਿਸੇ ਇੱਕ ਚੀਜ਼ ਨੂੰ ਦੇਖ ਨਹੀਂ ਸਕਦੀਆਂ। ਇਸ ਕਰਕੇ ਅਸੀਂ ਦੋਨੋਂ ਰਲ ਕੇ ਪੁਲਿਸ ਤੇ ਪਬਲਿਕ ਇਹ ਕੰਮ ਕਰਾਂਗੇ ਤੇ ਇਹਦੇ ਵਿੱਚ thank God ਕਿ ਅਸੀਂ ਇਹਦੇ ਵਿੱਚ ਬਿਲਕੁਲ ਕਾਮਯਾਬ ਅਸੀਂ ਹੋਵਾਂਗੇ।
Inspiring innovation, G N A University. Inspiring.